Khabar dhuri ਤੋਂ ਹੈ, ਜਿੱਥੇ ਸਰਕਾਰੀ ਬੱਸ ਚੋਂ ਡਿੱਗਣ ਕਾਰਨ ਇੱਕ ਔਰਤ ਦੀ ਮੌਤ ਹੋ ਗਈ ਹੈ। ਬੱਸ ਵਿੱਚ ਸਵਾਰ ਸਵਾਰੀਆਂ ਨੇ ਦੱਸਿਆ ਕਿ ਬੱਸ ਬਰਨਾਲਾ ਤੋਂ ਨਾਭਾ ਜਾ ਰਹੀ ਸੀ ਕਿ ਅਚਾਨਕ ਚਾਂਗਲੀ ਦੇ ਨਜ਼ਦੀਕ ਬੱਸ ਨੇ ਜਦੋਂ ਮੋੜ ਕੱਟਿਆ ਤਾਂ ਬੱਸ ਵਿੱਚ ਬੈਠੀ ਇੱਕ ਔਰਤ ਖਿੜਕੀ ਖੁੱਲ੍ਹਣ ਕਾਰਨ ਬੱਸ ਵਿੱਚੋਂ ਬਾਹਰ ਜਾ ਗਿਰੀ, ਜਿਸ ਦੌਰਾਨ ਉਸ ਦੀ ਮੌਤ ਹੋ ਗਈ ਅਤੇ ਕੁਝ ਸਵਾਰੀਆਂ ਜ਼ਖਮੀ ਵੀ ਹੋ ਗਈਆਂ। ਸਵਾਰੀਆਂ ਦਾ ਇਲਜ਼ਾਮ ਹੈ ਕਿ ਬੱਸ ਡਰਾਈਵਰ ਬੱਸ ਬਹੁਤ ਹੀ ਤੇਜ਼ੀ ਨਾਲ ਚਲਾ ਰਿਹਾ ਸੀ ਅਤੇ ਜਦ ਬੱਸ ਦਾ ਮੋੜ ਕੱਟਿਆ ਤਾਂ ਸਵਾਰੀਆਂ ਸੀਟਾਂ ਤੋਂ ਗਿਰ ਗਈਆਂ ਅਤੇ ਇੱਕ ਔਰਤ ਬੱਸ ਤੋਂ ਬਾਹਰ ਗਿਰ ਗਈ। ਉਧਰ ਬੱਸ ਦੇ ਕੰਡਕਟਰ ਨੇ ਦੱਸਿਆ ਕਿ ਧੁੰਦ ਕਾਰਨ ਬੱਸ ਨਾਰਮਲ ਸਪੀਡ ਤੇ ਹੀ ਸੀ, ਪਰ ਮ੍ਰਿਤਕ ਔਰਤ ਆਪਣੀ ਬੱਚੀ ਨੂੰ ਉਲਟੀ ਕਰਵਾ ਰਹੀ ਸੀ, ਜਿਸ ਕਾਰਨ ਉਹ ਖਿੜਕੀ ਦੇ ਨਜ਼ਦੀਕ ਸੀ ਅਤੇ ਜਦੋਂ ਬੱਸ ਨੇ ਮੋੜ ਕੱਟਿਆ ਤੇ ਉਹ ਬਾਹਰ ਗਿਰ ਗਈ। ਫਿਲਹਾਲ ਮਾਮਲਾ ਕੀ ਹੈ, ਪੁਲਿਸ ਜਾਂਚ ਕਰ ਰਹੀ ਹੈ।
ਸੰਘੇੜੇ ਤੋਂ ਚੱਲ ਕੇ ਨਾਭੇ ਜਾਣਾ ਸੀ ਕਰਨਾ ਸੀ ਰਿਸ਼ਤੇਦਾਰੀ 'ਚ, ਅਤੇ ਬੱਸ 'ਚ ਸਰ ਅਸੀਂ ਬੈਠੇ ਸੀ ਸਰਕਾਰੀ ਇੱਥੋਂ ਸੰਘੇੜੇ ਤੋਂ ਸਰਕਾਰੀ ਬੱਸ 'ਚ, ਅਤੇ ਬਹੁਤ ਅਣਗਹਿਲੀ ਨਾਲ ਬੱਸ ਚਲਾ ਰਹੇ ਸੀ, ਕਰ ਰਹੇ ਸੀ ਬਹੁਤ ਜ਼ਿਆਦਾ ਅਣਗਹਿਲੀ ਨਾਲ। ਪਹਿਲਾਂ ਵੀ ਦੋ ਤਿੰਨ ਵਾਰੀ ਸਵਾਰੀ ਅਸੀਂ ਗਿਰਦੇ ਬਚੇ ਹਾਂ ਕਰੇ ਹਾਂ, ਸਾਡੇ ਕੋਲ ਬੱਚੇ ਸੀ ਛੋਟੇ, ਉਹ ਵੀ ਗਿਰਦੇ ਬਚੇ ਨੇ। ਅਤੇ ਜਦੋਂ ਲਾਸਟ 'ਤੇ ਆ ਕੇ ਮੇਰੀ ਵਾਈਫ ਅਤੇ ਮੇਰੇ ਇੱਕ ਛੋਟਾ ਬੱਚਾ ਸੀ, ਇਹਨਾਂ ਨੇ ਮੋੜ 'ਤੇ ਆ ਕੇ ਬਹੁਤ ਤੇਜ਼ ਕੱਟ ਮਾਰਿਆ ਕਰਿਆ ਅਤੇ ਮੇਰੇ ਵਾਈਫ ਅਤੇ ਮੇਰਾ ਬੱਚਾ ਦੋਨੋਂ ਜਾਣੇ ਜਾ ਕੇ ਦਵਾ ਤਾਕੀ ਵਿੱਚ ਦੀ ਬਾਹਰ ਗਿਰ ਗਏ ਕਰ ਗਏ, ਅਤੇ ਉਸ ਦੇ ਨਾਲ ਜਿਹੜੇ ਹੋਰ ਅੰਦਰ ਸਵਾਰੀਆਂ ਬੈਠੀਆਂ ਸੀ ਉਹ ਵੀ ਸੀਟ ਤੋਂ ਥੱਲੇ ਗਿਰ ਗਈਆਂ ਕਰ ਗਈਆਂ। ਇੰਨੀ ਬਹੁਤ ਤੇਜ਼ੀ ਨਾਲ ਇਹਨਾਂ ਨੇ ਕੱਟ ਮਾਰਿਆ ਕਰਿਆ ਸਰ।
ਕਿਹੜੀ ਬੱਸ?
ਇਹ P R T C bus ਸੀ ਸਰ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਹੁਣ?
ਇਨਸਾਫ ਚਾਹੁੰਦੇ ਸਰ।
ਨਹੀਂ, ਡਿੱਗਣ ਨਾਲ ਹੋਇਆ ਕੀ ਹੈ?
ਡਿੱਗਣ ਨਾਲ ਡੈਥ ਹੋ ਗਈ ਸਰ। ਸਿਰ 'ਤੇ ਸਿਰ 'ਤੇ ਸੱਟ ਵੱਜ ਗਈ ਜੇ ਮੇਰੇ ਬੱਚੇ ਦੇ ਵੀ ਸਿਰ ਸਿਰ 'ਤੇ ਸਿਰ 'ਤੇ ਵਗੈਰਾ ਸੱਟ ਹੈਗੀਆਂ ਕਰ ਹੈਗੀਆਂ, ਉਹਨਾਂ ਦਾ ਸਰ ਉਹ ਕਰਵਾਉਣਾ ਕਰਨਾ।
ਡੈਥ ਕਿਹਦੀ ਹੋਈ ਹੈ ਜੀ?
ਮੇਰੇ ਵਾਈਫ ਦੀ ਸਰ।
ਕੀ ਨਾਮ ਸੀ ਉਹਨਾਂ ਦਾ?
ਸੀਮਾ ਜੀ।
ਠੀਕ।
ਆਰ ਐਸ ਏ ਆਇਆ ਸੀਗਾ, ਸੈਵਨ ਫੋਰਟੀ ਫਾਈਵ 'ਤੇ ਆਇਆ ਮਾਰਨਿੰਗ, ਅਤੇ ਬਰੋਡ ਡੈਡ ਹੀ ਆਏ ਸੀਗੇ। ਫੀਮੇਲ ਪੇਸ਼ੈਂਟ ਹੈ ਹੀਨਾ, ਇੱਕ ਉਹਨਾਂ ਦਾ ਬੇਬੀ ਐਡਮਿਟ ਸੀਗਾ। ਬੇਬੀ ਬਿਲਕੁਲ ਠੀਕ ਹੈ ਤੇ ਬਟ ਹੀਨਾ ਬਰੋਡ ਡੈਡ ਹੀ ਸੀਗੇ। ਦੇਖਣ 'ਤੇ ਪਾਇਆ ਗਿਆ ਕਿ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ।
ਤਾਂ ਬਹੁਤ ਅਣਗਹਿਲੀ ਨਾਲ ਚਲਾਉਂਦੇ ਹੈਗੇ ਆ, ਪਰ ਪ੍ਰਾਈਵੇਟ ਨਾਲੋਂ ਜ਼ਿਆਦਾ ਪੀ ਆਰ ਟੀ ਸੀ ਹੁਣ ਤਾਂ ਤੇਜ਼ ਹੋ ਗਈ। ਉਹ ਦੂਸਰੀ ਗੱਲ, ਜਿਸ ਤਰ੍ਹਾਂ ਮੇਰੀ ਸਵਾਰੀ ਨਾਲ ਵੀ ਗੱਲ ਹੋਈ ਸੀ ਜਦੋਂ ਬੱਸ ਹਸਪੀਟਲ ਦੇ ਅੰਦਰ ਆਈ ਹੈ, ਪ੍ਰਾਈਵੇਟ ਹਸਪੀਟਲ ਲੈ ਕੇ ਆਏ ਇਹਨਾਂ ਨੂੰ, ਇੱਕ ਇੱਕ ਤਾਂ ਇਹਨਾਂ ਨੇ ਐਂਬੂਲੈਂਸ 'ਤੇ ਕਾਲ ਨਹੀਂ ਕੀਤੀ ਉਸ ਟਾਈਮ। ਪੇਸ਼ੈਂਟ ਦੇ ਹੈੱਡ ਇੰਜਰੀ ਹੋਈ ਸੀਗੀ, ਜੇ ਉਸ ਟਾਈਮ ਪੇਸ਼ੈਂਟ ਦੀ ਕੇਅਰ ਹੋ ਜਾਂਦੀ ਤਾਂ ਪੇਸ਼ੈਂਟ ਬਚ ਜਾਂਦਾ। ਇਹਨਾਂ ਨੇ ਬੱਸ ਦੇ ਵਿੱਚ ਹੀ ਪੇਸ਼ੈਂਟ ਨੂੰ ਰੱਖ ਕੇ ਬਾਲੀਆਂ ਹਸਪੀਟਲ ਲੈ ਕੇ ਆਏ ਨੇ, ਬਕਾਇਦਾ ਸਰਕਾਰੀ ਹਸਪੀਟਲ ਨਾਲ ਲਿਆਉਣ ਤੋਂ। ਉਸ ਤੋਂ ਬਾਅਦ ਜਦੋਂ ਇਹਨਾਂ ਅ, ਉੱਥੇ ਆਏ ਨੇ ਪ੍ਰਾਈਵੇਟ ਹਸਪੀਟਲ, ਤਾਂ ਉੱਥੇ ਡੈਥ ਕਲੀਅਰ ਕਰਤੀ ਸੀਗੀ ਡਾਕਟਰ ਨੇ। ਇਹਨਾਂ ਨੇ ਇੰਨੀ ਤੇਜ਼ੀ ਨਾਲ ਬ- ਬੱਸ ਚਲਾਉਂਦੇ ਆ, ਮੈਨੂੰ ਅ, ਸਵਾਰੀਆਂ ਨੇ ਖੁਦ ਦੱਸਿਆ ਉੱਥੇ ਲੇਡੀ ਜਿਹੜੇ ਡੇਲੀ ਪੈਸੇਂਜਰ ਆ ਉਹਨਾਂ ਦੀ ਬੱਸ ਦੇ, ਕਿ ਇਹ ਬਹੁਤ ਬੱਸ ਬਹੁਤ ਅਣਗਹਿਲੀ ਨਾਲ ਚਲਾਉਂਦੇ, ਇੱਦਾਂ ਹੀ ਕੱਟ ਮਾਰਦੇ ਹਰ ਰੋਜ਼। ਔਰ ਜਿਹੜੀ ਬੱਸ ਤੋਂ ਖਿੜਕੀ ਤੋਂ ਸਵਾਰੀ ਦਾ ਸੀਟ ਤੋਂ ਬੈਠੀ ਤੇ ਗਿਰਨਾ, ਇਹ ਤਾਂ ਬਹੁਤ ਵੱਡੀ ਗੱਲ ਹੈਗੀ ਕਿ ਕੰਡਕਟਰ ਜਾਂ ਡਰਾਈਵਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਾਂ ਖਿੜਕੀਆਂ ਬੰਦ ਕਰਕੇ ਬੱਸ ਡਰਾਈਵ ਕਰੀਏ, ਤੇ ਇਹੋ ਜਿਹੀ ਅਣਗਹਿਲੀਆਂ ਹੋਣਗੀਆਂ, ਐਕਸੀਡੈਂਟ ਰੁਕ ਨਹੀਂ ਸਕਦੇ। ਤਾਂ ਬੱਚੇ ਦੀਆਂ ਤਿੰਨ ਤਿੰਨ ਬੱਚੀਆਂ ਮਦਰ ਜਿਨ੍ਹਾਂ ਦੀ ਡੈਥ ਹੋਈ ਆ, ਤੇ ਇਹਨਾਂ ਦਾ ਪਰਿਵਾਰ ਨੂੰ ਹੁਣ ਆਪਾਂ ਕੀ ਇਨਸਾਫ ਦਵਾ ਸਕਦੇ ਹਾਂ ਜਾਂ ਮਿਲ ਸਕਦਾ, ਆਪਾਂ ਪ੍ਰਸ਼ਾਸਨ ਨੂੰ ਪੁੱਛ।
ਕਿੰਨੀ ਕੁ ਉਮਰ ਆ ਬੱਚਿਆਂ ਦੀ?
ਬੱਚਾ ਜਿਹੜਾ ਵੱਡਾ ਹੈਗਾ ਜੀ ਸੱਤ ਅੱਠ ਸਾਲ ਦਾ, ਛੋਟੀ ਤਿੰਨ ਅ, ਤਿੰਨ ਸਾਲ ਦੀ ਕੁੜੀ ਆ। ਉਸ ਤੋਂ ਬਾਅਦ ਸਾਲ ਕੁ ਦੀ ਇੱਕ ਗੁੜੀਆ ਹੋਰ ਆ, ਤਿੰਨ ਬੱਚੀਆਂ ਟੋਟਲ।
ਪੰਜਾਬ ਦੇ ਮੁੱਖ ਮੰਤਰੀ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਦੇ ਮੁੱਖ ਮੰਤਰੀ ਤੋਂ ਮੰਗ ਇਹੀ ਚ ਕਰਦੇ ਇੱਕ ਤਾਂ ਬੱਸਾਂ ਵਾਲਿਆਂ ਤੇ ਥੋੜ੍ਹੀ ਨਕੇਲ ਪਾਈ ਜਾਵੇ, ਜੋ ਅਣਗਹਿਲੀ ਹੋ ਰਹੀ ਹੈ ਪਰਿਵਾਰ ਬਚ ਜਾਣ ਆਪਣੇ, ਔਰ ਦੂਸਰਾ ਜੋ ਇਹਨੂੰ ਬੱਚੇ ਨੂੰ ਇਨਸਾਫ ਮਿਲ ਜਾਵੇ। ਤਿੰਨ ਬੱਚੀਆਂ ਦਾ ਮਾਂ ਤਾਂ ਹੁਣ ਮਿਲ ਨੂੰ ਰਹੀ। ਆਪਾਂ ਇਹੀ ਰਿਕੁਐਸਟ ਆ ਕਿ ਅ, ਮੁੱਖ ਮੰਤਰੀ ਸਾਹਿਬ ਨੂੰ ਕਿ ਆਪਣਾ ਜਿੰਨਾ ਹੋ ਸਕਦਾ ਇਹਦਾ ਸਾਥ ਦਿੱਤਾ ਜਾਵੇ। ਕੋਈ ਪ੍ਰੈਸ਼ਰ 'ਚ ਆ ਕੇ ਜਾਂ ਕੋਈ ਹੋਰ ਸਿਫਾਰਸ਼ ਆ ਕੇ ਜਾਂ ਕੋਈ ਕਿਸੇ ਕੁ ਤਰ੍ਹਾਂ ਦਾ ਵੀ ਵੱਡੇ ਬੰਦਿਆਂ ਦਾ ਵੱਡੀ ਬੱਸ ਆ, ਕੋਈ ਲੈਣ ਦੇਣ ਕਰਕੇ ਇਹ ਕੰਮ ਨਾ ਹੋ ਜਾਏ ਕਿ ਆਪਾਂ ਇਹਨਾਂ ਨੂੰ ਰਫਾ ਦਫਾ ਕਰਤਾ।
ਕਿੰਨੇ ਬੱਚਿਆਂ ਦੇ ਤੁਹਾਡੀ ਮਿਸਿਸ ਦੀ ਡੈਥ ਵੀ ਹੋ ਚੁੱਕੀ ਹੈ, ਬੱਚਿਆਂ ਦੇ ਕਿੰਨੇ ਕਿੰਨੇ ਬੱਚੇ ਸੱਟ ਲੱਗੀ ਹੈ?
ਇੱਕ ਬੱਚੇ ਜ਼ਿਆਦਾ ਸੱਟ ਲੱਗੀ ਹੈ ਜੀ, ਦੂਸਰੇ ਬੱਚੇ ਠੀਕ ਨੇ ਦੋ। ਉਹ ਅ, ਸਦਮੇ 'ਚ ਆ ਬੱਚੀ, ਅੰਦਰ ਹੀ ਹੈਗੀ ਆ, ਥੋੜ੍ਹਾ ਜਿਹਾ ਹਜੇ ਸੁੱਤੀ ਪਈ ਆ ਤੇ ਉਹਨੂੰ ਹਜੇ ਆਪਾਂ ਟਰੀਟਮੈਂਟ ਦੇਖਦੇ ਹਾਂ, ਦੰਦਾਂ ਵਾਲੇ ਡਾਕਟਰ ਨੂੰ ਦਿਖਾਉਣੇ, ਉਸ ਤੋਂ ਬਾਅਦ ਟਰੀਟਮੈਂਟ ਚੱਲ ਰਿਹਾ ਉਹਦਾ।
ਧੁੰਦ ਪੈ ਰਹੀ ਸੀ, ਮੈਂ ਟਿਕਟਾਂ ਕੱਟ ਕੇ ਅੱਗੇ ਨੂੰ ਆ ਰਿਹਾ ਸੀ ਸਵਾਰੀਆਂ ਦੀਆਂ ਤੇ ਮੋੜ ਆਇਆ, ਜਦੋਂ ਮੋੜ ਮੋੜੀ ਤਾਂ ਉਹ ਪਿੱਛੇ ਖੜ੍ਹੇ ਸੀਗੇ, ਉਲਟੀ ਪਤਾ ਨਹੀਂ ਉਲਟੀ ਕਰਵਾ ਰਹੇ ਸੀਗੇ ਬੱਚੇ ਨੂੰ ਅਤੇ ਗੱਡੀ ਦੀ ਸਪੀਡ ਵੀ ਚੈੱਕ ਕੀਤੀ, ਧੁੰਦ ਬਹੁਤ ਪੈ ਰਹੀ ਸੀ, ਹੌਲੀ ਸੀਗੀ ਗੱਡੀ, ਉਹ ਆਪਣੇ ਆਪ ਟਾਕੀ 'ਚੋਂ ਬਾਹਰ ਜਾ ਰਹੇ, ਪਿੱਛੇ ਖੜ੍ਹੇ।
ਟਾਕੀਆਂ ਖੁੱਲ੍ਹੀਆਂ ਸੀ ਕਹਿੰਦੇ ਵੀ ਬੰਦ ਨਹੀਂ ਕੀਤੀਆਂ ਹੋਈਆਂ ਸੀ।
ਟਾਕੀ ਪਹਿਲਾਂ ਬੰਦ ਸੀ, ਹੋ ਸਕਦਾ ਉਲਟੀ ਕਰਵਾਉਣ ਲਈ ਉਹਨਾਂ ਨੇ ਖੋਲ੍ਹੀ ਹੋਵੇ।